KHABAR AASPAAS ਦੇਖ ਰਹੇ ਹੋ ਤੁਸੀਂ ਤੇ ਮੈਂ ਤੁਹਾਡੇ ਨਾਲ ਗੁਰਪ੍ਰੀਤ ਇਮਾਨ। ਇਸ ਵੇਲੇ ਦੀ ਵੱਡੀ ਖਬਰ ਸ਼ੰਭੂ ਬਾਰਡਰ ਤੋਂ ਆ ਰਹੀ ਹੈ, ਜਿੱਥੇ ਦੱਸ ਦਈਏ ਕਿ ਦਸ ਦਿਨਾਂ ਬਾਅਦ ਮੁੜ ਕਿਸਾਨ ਆਗੂ ਸਰਵਣ ਸਿੰਘ ਪੰਧੇਰ ਅਤੇ ਹੋਰ ਕਿਸਾਨ ਆਗੂ ਪਹੁੰਚੇ ਨੇ। ਦੱਸ ਦਈਏ ਕਿ ਉੱਨੀ ਮਾਰਚ ਨੂੰ ਪੰਜਾਬ ਪੁਲਿਸ ਦੇ ਵੱਲੋਂ ਰਾਤ ਸਮੇਂ ਕਿਸਾਨਾਂ ਦਾ ਧਰਨਾ ਜਬਰਨ ਚੁਕਵਾ ਦਿੱਤਾ ਗਿਆ ਸੀ ਅਤੇ ਉੱਥੇ ਮੌਜੂਦ ਟਰਾਲੀਆਂ ਨੂੰ ਸਾਈਡ ਦੇ ਉੱਪਰ ਕਰ ਦਿੱਤਾ ਗਿਆ ਸੀ ਅਤੇ ਕੁਝ ਟਰਾਲੀਆਂ ਚੋਰੀ ਹੋਣ ਦਾ ਵੀ ਮਾਮਲਾ ਸਾਹਮਣੇ ਆਇਆ ਸੀ ਅਤੇ ਅੱਜ ਸ਼ੰਭੂ ਬਾਰਡਰ ਦੇ ਉੱਪਰ ਸਰਵਣ ਸਿੰਘ ਪੰਧੇਰ ਪਹੁੰਚੇ ਨੇ।
ਰਸਤਾ ਬੰਦ ਤਾਂ ਮੋਦੀ ਸਰਕਾਰ ਨੇ ਕੀਤਾ ਸੀਗਾ। ਸੋ ਸਾਡਾ ਭਗਵੰਤ ਜੀ ਮਾਨ ਸਾਹਿਬ ਉਹਨਾਂ ਤੋਂ ਸਵਾਲ ਹੈ ਵੀ ਇਹਦੇ ਬਾਰੇ ਆ ਕੇ ਦੱਸਿਓ, ਅਮਨ ਅਰੋੜਾ ਨੂੰ ਘਲਾਇਓ, ਜਾਇਜ਼ਾ ਲੈ ਕੇ ਜਾਣ ਇੱਥੇ। ਅਸੀਂ ਤਾਂ ਦੇਖ ਲਿਆ ਵੀ ਇਹ ਰਾਹ ਕਿੰਨਾਂ ਨੇ ਬੰਦ ਕੀਤੇ। ਕਿਸਾਨਾਂ ਨੇ ਨਾ ਤਾਂ ਕੱਲ ਰਾਹ ਬੰਦ ਕੀਤੇ ਸੀ, ਨਾ ਅੱਗੇ ਰਾਹ ਬੰਦ ਕਰਨਗੇ। ਇਹ ਤੁਹਾਡੀ ਸਰਕਾਰ ਨੇ ਰਾਹ ਬੰਦ ਕਰਾਏ ਜਿਨ੍ਹਾਂ ਨਾਲ ਤੁਹਾਡੀ ਜੋਟੀ ਚੱਲ ਰਹੀ ਆ। ਸਾਡਾ ਤੇ ਇੰਨਾ ਵਾ ਵੀ ਅਮਿਤ ਸ਼ਾਹ ਜੀ ਕੋਲ ਘੱਟੋ ਘੱਟ ਆਰਡੀਐਫ ਲੈ ਲਓ ਪੰਜਾਬ ਦਾ, ਹੁਣ ਤਾਂ ਤੁਸੀਂ ਘਿਓ ਖਿਚੜੀ ਇਕੱਠੇ ਜੇ। ਧੰਨਵਾਦ।
ਕਿਸਾਨਾਂ ਦੇ ਸ਼ੰਭੂ ਬਾਰਡਰ ਪਹੁੰਚਣ ਤੋਂ ਪਹਿਲਾਂ ਵੱਡੀ ਤਾਦਾਦ ਦੇ ਵਿੱਚ ਸ਼ੰਭੂ ਬਾਰਡਰ ਉੱਪਰ ਪੰਜਾਬ ਪੁਲਿਸ ਤਾਇਨਾਤ ਕਰ ਦਿੱਤੀ ਗਈ ਸੀ। ਦੱਸ ਦਈਏ ਕਿ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਹੋਇਆਂ ਸਰਵਣ ਸਿੰਘ ਪੰਧੇਰ ਨੇ ਕਿਹਾ ਕਿ ਭਗਵੰਤ ਮਾਨ ਸਰਕਾਰ ਅਰਵਿੰਦ ਕੇਜਰੀਵਾਲ ਨੂੰ ਈਡੀ ਅਤੇ ਹੋਰ ਏਜੰਸੀਆਂ ਤੋਂ ਬਚਾਉਣ ਦੇ ਲਈ ਕਿਸਾਨਾਂ ਦੇ ਉੱਪਰ ਇਹ ਕਾਰਵਾਈ ਕੀਤੀ ਗਈ ਸੀ। ਅੰਦੋਲਨ ਹਾਲੇ ਖਤਮ ਨਹੀਂ ਹੋਇਆ। ਉਹਨਾਂ ਕਿਹਾ ਕਿ ਅੰਦੋਲਨ ਜਾਰੀ ਰਹੇਗਾ, ਉਸ ਦੀ ਅਗਲੀ ਰਣਨੀਤੀ ਕੀ ਹੋਵੇਗੀ ਉਹ ਜਲਦ ਹੀ ਦੋਨਾਂ ਫੋਰਮਾਂ ਦੇ ਵੱਲੋਂ ਬੈਠ ਕੇ ਸਲਾਹ ਮਸ਼ਵਰਾ ਕੀਤਾ ਜਾਵੇਗਾ, ਉਸ ਤੋਂ ਬਾਅਦ ਅਗਲੀ ਰਣਨੀਤੀ ਦਾ ਐਲਾਨ ਕੀਤਾ ਜਾਵੇਗਾ। ਅਸੀਂ ਪੁਆਧ ਦੇ ਇਲਾਕੇ ਦਾ ਧੰਨਵਾਦ ਕਰਦੇ ਹਾਂ, ਪਰੰਤੂ ਦੂਜੀ ਤਰਫ ਜੋ ਟਰਾਲੀਆਂ ਚੋਰੀਆਂ ਹੋਈਆਂ ਹਨ ਉਹਨਾਂ ਦੀ ਵੀ ਅਸੀਂ ਸੰਗਿਆਨ ਲਵਾਂਗੇ ਅਤੇ ਸਾਡੇ ਆਗੂ ਬਲਵੰਤ ਬਹਿਰਾਮਕੇ ਤੇ ਜੋ ਪੁਲਿਸ ਦੇ ਵੱਲੋਂ ਕਾਰਵਾਈ ਕੀਤੀ ਗਈ ਹੈ ਉਸ ਦੀ ਵੀ ਅਸੀਂ ਨਿਖੇਧੀ ਕਰਦੇ ਹਾਂ ਅਤੇ ਪੁਲਿਸ ਅਫਸਰਾਂ ਤੇ ਕਾਰਵਾਈ ਦੀ ਮੰਗ ਕਰਦੇ ਹਾਂ।
ਹਾਂਜੀ, ਜਿਵੇਂ ਕਿ ਅਸੀਂ ਸਾਰੇ ਜਾਣਦੇ ਹਾਂ ਵੀ ਉੱਨੀ ਮਾਰਚ ਨੂੰ ਕੇਂਦਰ ਨਾਲ ਜਿਹੜੀ ਮੀਟਿੰਗ ਸੀਗੀ, ਉਸ ਮੀਟਿੰਗ ਦੇ ਵਿੱਚ ਬੁਲਾ ਕੇ ਔਰ ਮੀਟਿੰਗ ਵੀ ਆਪਣੇ ਢੰਗ ਨਾਲ ਨਿਬੜ ਗਈ ਸੀ। ਅਗਲੀ ਮੀਟਿੰਗ ਜਿਹੜੀ ਸੀ ਉਹ ਸ਼ਿਵਰਾਜ ਚੌਹਾਨ ਜੀ ਕਹਿੰਦੇ ਸੀ ਵੀ ਅਸੀਂ ਗੱਲਬਾਤ ਜਾਰੀ ਰੱਖਣਾ ਚਾਹੁੰਦੇ। ਚਾਰ ਮਈ ਦੀ ਸੀ, ਹੁਣ ਮੇਰੇ ਖਿਆਲ ਉਹਦੇ 'ਚ ਕੋਈ ਤਬਦੀਲੀ ਆ ਰਹੀ ਆ, ਉਹ ਮਿਲ ਗਈ ਸੀ। ਉਪਰੰਤ ਅਸੀਂ ਪੰਜਾਬ ਦੇ ਮੰਤਰੀਆਂ ਨੂੰ ਕਿਹਾ ਵੀ ਸਾਡੇ ਨਾਲ ਵੱਖਰੀ ਗੱਲ ਕਰ ਲਓ, ਕਿਉਂਕਿ ਅਠਾਰਾਂ ਦੀ ਰਾਤ ਨੂੰ ਫੋਰਸਾਂ ਦੇ ਇਕੱਠੇ ਹੋਣ ਦੀਆਂ ਖਬਰਾਂ ਸੀਗੀਆਂ, ਕਿਉਂ ਇਕੱਠੇ ਹੋ ਰਹੇ ਕੀ ਨਹੀਂ, ਇਹ ਨਹੀਂ ਸੀ ਕੋਈ ਖਬਰ ਹੈਗੀ। ਚਲ ਅਸੀਂ ਇੱਥੋਂ ਲਗਭਗ ਸੱਤ ਵਜੇ ਤੁਰ ਗਏ ਸੀਗੇ, ਉਦੋਂ ਮੋਰਚਿਆਂ ਦੇ ਨੇੜੇ ਫੋਰਸ ਨਹੀਂ ਸੀ ਹੈਗੀ। ਸਵੇਰੇ ਜਦੋਂ ਅਸੀਂ ਗਏ ਹਾਂ ਲੀਡਰ ਸਾਰੇ, ਤੇ ਲਗਭਗ ਸਾਢੇ ਕੁ ਅੱਠ ਵਜੇ ਅਸੀਂ ਉੱਥੇ ਪਹੁੰਚੇ, ਨੌ ਵਜੇ ਸਾਡੀ ਮੀਟਿੰਗ ਆ। ਉਦੋਂ ਸਾਨੂੰ ਪਤਾ ਲੱਗ ਰਿਹਾ ਵੀ ਮੋਰਚਿਆਂ ਦੇ ਨੇੜੇ ਫੋਰਸ ਕੁਛ ਦਿਖ ਰਹੀ ਆ, ਨਜ਼ਰ ਆ ਰਹੀ ਆ। ਅਸੀਂ ਫਿਰ ਆਪਦੇ ਦੂਜੇ ਆਗੂਆਂ ਨੂੰ ਕਿਹਾ ਵੀ ਮੀਟਿੰਗ ਤੋਂ ਬਾਅਦ ਦਸ ਕੁ ਵਜੇ ਟਾਈਮ ਲੱਗਾ ਹੋਊਗਾ, ਦੂਰ ਦੁਰਾਡੇ ਆਉਣਾ ਵੀ ਔਖਾ ਸੀਗਾ ਵੀ ਮੋਰਚੇ ਵਿੱਚ ਜਾਣਾ ਚਾਹੀਦਾ। ਜਿੰਨੇ ਕੁ ਵੀ ਲੀਡਰ ਸੀ ਆ ਸਕਦੇ ਸੀ ਆਏ ਹੈਗੇ ਆ।
ਔਰ ਜਦੋਂ ਸ਼ਾਮ ਨੂੰ ਮੀਟਿੰਗ ਹੋਈ ਆ, ਉਦੋਂ ਦੋ ਮੰਤਰੀ ਸੀਗੇ, ਖੁੱਡੀਆਂ ਸਾਹਿਬ ਤੇ ਲਾਲ ਚੰਦ ਜੀ ਕਟਾਰੂਚੱਕ। ਅਸੀਂ ਜਦੋਂ ਕਿਹਾ ਵੀ ਐਡੇ ਵੱਡੇ ਪੱਧਰ ਤੇ ਫੋਰਸ ਕਿਉਂ ਉੱਥੇ ਲਾਈ ਗਈ, ਕੀ ਮੋਰਚਾ ਚੁਕਾਉਣਾ ਚਾਹੁੰਦੇ ਹੋ, ਕੀ ਮਨਸ਼ਾ ਵਾ ਦੱਸ ਦਿਓ। ਕਹਿੰਦਾ ਨਹੀਂ ਜੀ, ਜਨੇ 'ਚ ਕੋ ਆਟੇ 'ਚ ਲੂਣ ਵਾਲੀ ਗੱਲ ਵੀ ਨਹੀਂ ਹੈਗੀ ਵੀ ਮੋਰਚਾ ਚੁਕਾਉਣ ਦਾ ਕੋਈ ਇਰਾਦਾ ਨਹੀਂ, ਤੁਹਾਡਾ ਸਾਡੇ ਨਾਲ ਕੋਈ ਰੌਲਾ ਨਹੀਂ ਗਾ। ਅਸੀਂ ਦੋਹਰੇ ਦੋਹਰੇ ਤੇਰੇ ਤੇ ਸਵਾਲ, ਏਡੀਜੀਪੀ ਇੰਟੈਲੀਜੈਂਸ ਵੀ ਚਲਾ ਗਿਆ, ਠੀਕ ਹੈ, ਵੀ ਜੋ ਸਾਨੂੰ ਨਜ਼ਰ ਆ ਰਿਹਾ ਇਹ ਠੀਕ ਨਹੀਂ ਹੈਗਾ। ਤੇ ਚਲੋ ਉਦੋਂ ਬਾਅਦ ਜਦੋਂ ਗੱਲਬਾਤ ਅਗਲੀ ਮੀਟਿੰਗ ਮਿਲੀ ਆ, ਫੋਰਸਸ ਵੀ ਇੱਥੋਂ ਪਿੱਛੇ ਹਟ ਗਈਆਂ, ਥੋੜ੍ਹੀਆਂ ਪਿਛਾਂਹ ਹਟ ਗਈਆਂ, ਘੇਰਾ ਘੇਰਾ ਸਟੇਜ ਮੁੱਕ ਗਈ ਇੱਥੇ, ਜੋ ਖਬਰਾਂ ਮਿਲੀਆਂ। ਫਿਰ ਦੁਬਾਰਾ ਸਟੇਜ ਲਾਈ ਬੰਦਿਆਂ ਨੇ, ਤਾਂ ਫੋਰਸ ਅੱਗੇ ਵਧੀ ਆ। ਯਾਨੀ ਇਹ ਵੀ ਇੱਕ ਤਰੀਕਾ ਸੀਗਾ ਵੀ ਮੀਟਿੰਗ ਤੋਂ ਬਾਅਦ ਥੋੜ੍ਹਾ ਜਿਹਾ ਰੈਲਾ ਕਰਕੇ ਪਿਛਾਂਹ ਹਟ ਜਾਣਾ ਵੀ ਕਿਸਾਨ ਅਵੇਸਲੇ ਹੋ ਜਾਣ। ਆ ਜਦੋਂ ਕਿਸਾਨਾਂ ਨੂੰ ਲੱਗਿਆ ਵੀ ਅਗਲੀ ਮੀਟਿੰਗ ਮਿਲ ਗਈ ਆ, ਸਰਕਾਰ ਵੀ ਕਹਿੰਦੀ ਵੀ ਤੁਹਾਡੇ ਨਾਲ ਟਕਰਾਅ ਨਹੀਂ, ਔਰ ਉਦੋਂ ਬਾਅਦ ਅਸੀਂ ਵੀ ਪਹਿਲੋਂ ਆਗੂ ਫੜੀਏ, ਤਾਂ ਲਗਭਗ ਜਿਹੜੇ ਇਹ ਖਬਰਾਂ 'ਚ ਆ ਰਿਹਾ ਵੀ ਪੰਜਾਬ ਦੀ ਤੋਂ, ਮੈਨੂੰ ਬਾਕੀ ਲੀਡਰਾਂ ਦਾ ਨਹੀਂ ਪਤਾ, ਮੈਨੂੰ ਚੰਡੀਗੜ੍ਹ ਤੋਂ ਹੀ ਗ੍ਰਿਫਤਾਰ ਕੀਤਾ ਗਿਆ। ਔਰ ਉੱਥੇ ਚੰਡੀਗੜ੍ਹ ਨਹੀਂ, ਪੰਜਾਬ ਪੁਲਿਸ ਦੀ ਸਿਕਿਉਰਿਟੀ, ਐਸਐਸਪੀ ਪੰਜਾਬ ਪੁਲਿਸ ਦੇ ਅੰਦਰ ਸਿਕਿਉਰਿਟੀ ਤੇ ਸੀ, ਪੰਜਾਬ ਪੁਲਿਸ ਦੀ ਸਾਰੀ ਅਫਸਰਸ਼ਾਹੀ ਉੱਤੇ ਸੀ। ਜਿਹੜੇ ਕਹਿੰਦੇ ਨਾ ਵੀ ਚੰਡੀਗੜ੍ਹ ਕੇਂਦਰ ਸ਼ਾਸਿਤ ਆ, ਜਦੋਂ ਰਲ ਕੇ ਗੇਮ ਖੇਡਣੀ ਹੋਵੇ ਕੇਂਦਰ ਸ਼ਾਸਿਤ ਵੀ ਇਹਨਾਂ ਨਾਲ ਰਲ ਜਾਂਦਾ। ਉਹ ਸਾਰੀ ਪੰਜਾਬ ਦੀ ਫੋਰਸ ਸੀਗੀ। ਬਾਕੀ ਬਹਾਦਰਗੜ੍ਹ ਕਿਲੇ ਲੈ ਕੇ ਗਏ ਆ, ਰਾਤ ਦੇ ਬਾਰਾਂ ਵਜੇ ਸਾਨੂੰ ਜੇਲ੍ਹ 'ਚ ਪਟਿਆਲੇ ਸ਼ਿਫਟ ਕੀਤਾ, ਸਾਰੀ ਲੀਡਰਸ਼ਿਪ ਸੀਗੀ। ਉਪਰੰਤ ਮੇਰੇ ਖਿਆਲ ਛੱਬੀ ਤਰੀਕ ਨੂੰ ਮੈਨੂੰ ਸੱਦ ਕੇ ਜੇਲਰ ਨੇ ਦੱਸਿਆ ਹੈਗਾ ਵੀ ਉੱਪਰੋਂ ਹੁਕਮ ਆ ਗਿਆ ਵੀ ਤੁਹਾਨੂੰ ਅਸੀਂ ਸ਼੍ਰੀ ਮੁਕਤਸਰ ਸਾਹਿਬ ਭੇਜਣਾ, ਰਾਏ ਸਾਹਿਬ ਨੂੰ ਅਸੀਂ ਜਿਹੜਾ ਵਾ ਫਰੀਦਕੋਟ ਭੇਜ ਰਹੇ ਆ, ਔਰ ਬੀਬੀ ਸੁਖਵਿੰਦਰ ਕੌਰ ਨੂੰ ਲੁਧਿਆਣਾ। ਉਦੋਂ ਚਾਰ ਸੌ ਕਿਸਾਨ ਰਿਹਾ ਹੋ ਚੁੱਕਾ ਸੀ। ਅਸੀਂ ਕਿਹਾ ਕੋਈ ਗੱਲ ਨਹੀਂ, ਉਹ ਸਾਨੂੰ ਜਿੱਥੇ ਮਰਜ਼ੀ ਰੱਖ ਲੈਣ, ਅਸੀਂ ਜੇਲ੍ਹ ਹੀ ਕੱਟਣੀ ਹੈਗੀ ਆ। ਔਰ ਬਾਕੀ ਆਗੂ ਉੱਥੇ ਸੀ। ਜੋ ਅਸੀਂ ਪਟਿਆਲਾ ਜੇਲ੍ਹ 'ਚ ਦੇਖਿਆ, ਦੇਖੋ ਅੰਦਰ ਪ੍ਰਸ਼ਾਸਨ ਨਾਲ ਰਲ ਕੇ ਮੋਬਾਈਲ ਚੱਲਦੇ ਆ। ਜਿਹੜਾ ਕਹਿੰਦੇ ਨਾ ਯੁੱਧ ਨਸ਼ਿਆਂ ਵਿਰੁੱਧ, ਅੰਦਰ ਸਮੈਕ ਖੁੱਲੀ ਚੱਲਦੀ ਆ। ਭਗਵੰਤ ਮਾਨ ਜੀ ਆਉਣ ਤੇ ਦੌਰਾ ਕਰਨ ਸਾਡੇ ਨਾਲ ਜੇਲ੍ਹਾਂ ਦਾ ਵਿੱਚ, ਠੀਕ ਹੈ ਜੀ, ਉਹ ਕਿਹਦੀ ਆ? ਔਰ ਜਿਹੜੇ ਫੜੇ ਜਾ ਰਹੇ ਮੁੰਡੇ, ਕੋਈ ਵੱਡਾ ਤਸਕਰ ਨਹੀਂ ਹੈਗਾ, ਕਿਸੇ ਨੂੰ ਪੰਜ ਗ੍ਰਾਮ ਵਾਲਾ, ਤਿੰਨ ਗ੍ਰਾਮ ਵਾਲਾ, ਦਸ ਗ੍ਰਾਮ ਵਾਲਾ, ਜਿਹੜੇ ਨਸ਼ੇ ਤੋਂ ਪੀੜਤ ਨੇ ਮੁੰਡੇ, ਛੋਟੇ ਛੋਟੀਆਂ ਉਮਰਾਂ ਨੇ, ਉਹਨਾਂ ਵਿੱਚੋਂ ਕੋਈ ਵੀ ਜ਼ਿਆਦਾਤਰ ਤਾਂ ਮੈਨੂੰ ਤਸਕਰ ਨਜ਼ਰ ਨਹੀਂ ਆਏ, ਨੌਜਵਾਨ ਸੀ। ਤੋ ਜੇ ਕਹਿੰਦੇ ਸੀ ਵੀ ਨਸ਼ਿਆਂ ਦੇ ਸੌਦਾਗਰ ਫੜਨੇ ਆ, ਤਸਕਰ ਫੜਨੇ ਆ, ਨਸ਼ਿਆਂ ਦਾ ਸੌਦਾਗਰ ਤਾਂ ਅਜੇ ਤੱਕ ਕੋਈ ਨਹੀਂ ਫੜਿਆ ਹੈਗਾ। ਤੋ ਇਸ ਕਰਕੇ ਨਸ਼ਿਆਂ ਵਿਰੁੱਧ ਜੰਗ ਨਹੀਂ ਸੀ, ਉਹ ਕਿਸਾਨਾਂ ਮਜ਼ਦੂਰਾਂ ਦੇ ਲਹਿਰ ਦੇ ਵਿਰੁੱਧ ਵੀ ਇੱਕ ਢੰਗ ਉਹਦਾ ਇਹ ਵੀ ਲੋਕ ਨਸ਼ਿਆਂ ਤੋਂ ਪੀੜਤ ਨੇ ਤੇ ਇਹ ਮਾਹੌਲ ਚਲਾ ਦਿਓ ਵੀ ਨਸ਼ਿਆਂ ਖਿਲਾਫ ਮੁਹਿੰਮ ਵਿੱਢੀ ਆ। ਅੰਦਰ ਖਾਤੇ ਅੰਦੋਲਨ ਨੂੰ ਖਤਮ ਕਰਨ ਦੀ ਮੁਹਿੰਮ ਵਿੱਢੀ ਸੀ। ਪਹਿਲੋਂ ਪੰਜ ਤਰੀਕ ਨੂੰ ਚੰਡੀਗੜ੍ਹ ਜਾਣ ਤੋਂ ਕਿਸਾਨਾਂ ਮਜ਼ਦੂਰਾਂ ਨੂੰ ਰੋਕਿਆ ਗਿਆ, ਜ਼ਬਰਦਸਤੀ ਕੁੱਟਿਆ ਗਿਆ, ਠੀਕ ਹੈ, ਬਹੁਤ ਸਾਰੇ ਮੁਲਾਜ਼ਮ ਕੁੱਟੇ ਗਏ ਔਰ ਉੱਨੀ ਨੂੰ ਮੋਰਚੇ ਤੋਂ ਖੇੜੇ ਗਏ। ਯਾਰ ਇਹ ਕਹਿ ਲਓ ਇੱਕ ਮਹੀਨਾ, ਮਾਰਚ ਦਾ ਮਹੀਨਾ ਪੂਰਾ ਭਗਵੰਤ ਮਾਨ ਸਰਕਾਰ ਨੇ ਰਲ ਕੇ ਮੋਦੀ ਤੇ ਅਮਿਤ ਸ਼ਾਹ ਜੀ ਨਾਲ ਜਿਹੜਾ ਵਾ ਉਹ ਇਹ ਪੂਰਾ ਜਿਹੜਾ ਵਾ ਜ਼ਬਰ ਦਾ ਚੱਕਰ ਚਲਾਇਆ ਸੀਗਾ। ਔਰ ਸਾਨੂੰ ਜੋ ਲੱਗਦਾ ਵੀ ਇਹ ਕਿਉਂ ਕੀਤਾ ਭਗਵੰਤ ਮਾਨ ਸਰਕਾਰ ਨੇ, ਜਿਹੜੇ ਪਹਿਲੋਂ ਬਿਆਨ ਦਿੰਦੇ ਸੀ ਵੀ ਸਾਡਾ ਕੋਈ ਰੌਲਾ ਨਹੀਂ ਹੈਗਾ ਵੀ ਤੁਹਾਡੇ ਨਾਲ, ਵੀ ਇਹ ਸੜਕਾਂ, ਇਹ ਭਗਵੰਤ ਮਾਨ ਜੀ ਦਾ ਬਿਆਨ ਹੈ, ਤੁਸੀਂ ਸਾਰੀ ਵਿਧਾਨ ਸਭਾ ਦੀ ਕਾਰਵਾਈ ਦੇਖ ਲਓ ਉਹਨਾਂ ਦੀ, ਸਾਰੇ ਮੰਤਰੀ ਕਹਿੰਦੇ ਰਹੇ, ਕੇਜਰੀਵਾਲ ਕਹਿੰਦਾ ਰਿਹਾ ਵੀ ਕਿਸਾਨਾਂ ਦਾ ਕੋਈ ਕਸੂਰ ਨਹੀਂ, ਕਿਸਾਨਾਂ ਨੇ ਕੋਈ ਰਾਹ ਨਹੀਂ ਰੋਕੇ ਹੈਗੇ। ਇਹਨਾਂ ਦੇ ਪਹਿਲੇ ਬਿਆਨ ਕੱਢ ਲਓ, ਇਹ ਕਹਿੰਦੇ ਕੇਂਦਰ ਨੇ ਕੰਧਾਂ ਕੱਢ ਕੇ ਰੋਕੇ ਹੈਗੇ ਆ, ਤਾਂ ਕੇਂਦਰ ਨਾਲ ਲੜਾਈ ਹੈ ਸਰਕਾਰ ਦੀ, ਸਾਡਾ ਕਹਿੰਦਾ ਲੈਣਾ ਦੇਣਾ ਨਹੀਂ। ਹੁਣ ਉਹੀ ਅਮ ਅਰੋੜਾ ਸਾਹਿਬ, ਠੀਕ ਹੈ, ਅਮਨ ਅਰੋੜਾ ਜੀ ਤੇ ਭਗਵੰਤ ਮਾਨ ਕਹਿੰਦਾ ਨਹੀਂ ਜੀ ਲੋਕ ਰਾਹ ਬੰਦ ਕਰਕੇ ਤੰਗ ਸੀਗੇ। ਹਾਂ, ਕਿਸਾਨਾਂ ਨੇ ਜੇ ਰਾਹ ਬੰਦ ਕੀਤੇ ਸੀ ਫਿਰ ਸਾਨੂੰ ਠੀਕ ਆ, ਸਾਡੇ ਵੱਲੋਂ ਤਾਂ ਸਾਰੇ ਜਾਣਦੇ ਵੀ ਸਾਡੇ ਵੱਲੋਂ ਤਾਂ ਰਾਹ ਬੰਦ ਨਹੀਂ ਸੀ। ਅਸੀਂ ਉਦੋਂ ਦੇ ਕਹਿ ਰਹੇ ਸੀ ਵੀ ਰਾਹ ਖੁੱਲ੍ਹਣਾ ਚਾਹੀਦਾ, ਆਮ ਲੋਕਾਂ ਨੂੰ ਤਕਲੀਫ ਆਉਂਦੀ ਹੈ, ਕੋਈ ਰੌਲ ਨਹੀਂ, ਕੋਈ ਰੌਲਾ ਨਹੀਂ। ਇਹਦੇ 'ਚ ਕਹਿ ਲਓ ਵੀ ਜਿਹੜੇ ਟਰਾਂਸਪੋਰਟਰ ਉਹਨਾਂ ਨੂੰ ਸਮੱਸਿਆ ਆਈ ਆ, ਉਹਨਾਂ ਨੂੰ ਵਪਾਰੀਆਂ ਨੂੰ ਵੀ ਰਾਹ ਬੰਦ ਹੋਣ ਨਾਲ ਸਮੱਸਿਆ ਹੀ ਆਉਂਦੀਆਂ ਹੁੰਦੀਆਂ, ਇਹ 'ਚ ਕੋਈ ਰੌਲਾ ਨਹੀਂ। ਪਰ ਰਾਹ ਬੰਦ ਕਿਹਨਾਂ ਨੇ ਕੀਤੇ? ਅੱਜ ਸਾਰੇ ਪ੍ਰੈਸ ਨੂੰ ਅਸੀਂ ਦੇਖਿਆ ਬੈਰੀਕੇਡ ਕਿੱਡੇ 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 ਸੀਗੇ, ਉਹ ਕਿੱਡੇ ਵੱਡੇ ਕੰਟੇਨਰ ਲੱਗੇ ਸੀ। ਇਹ ਕੰਟੇਨਰ ਤੇ ਬੈਰੀਕੇਡ ਮੋਦੀ ਸਰਕਾਰ ਦੇ, ਨਾ ਕਿ ਸਾਡੇ ਸੀਗੇ। ਤੋ ਕਹਿ ਲਓ ਵੀ ਆਪਣੀ ਜਿਹੜਾ ਕੇਜਰੀਵਾਲ ਜੀ ਆ ਉਹਦੀ ਬਲੀ ਬਚਾਈ ਆ, ਆਪਣੇ ਜਿਹੜੇ ਦਿੱਲੀ ਦੇ ਮੰਤਰੀ ਯਾਰ ਭਗਵੰਤ ਮਾਨ ਨੇ ਆਪ ਦਾ ਕਰਪਸ਼ਨ ਲਈ ਈਡੀ ਤੇ ਸੀਬੀਆਈ ਤੋਂ ਬਚਣ ਲਈ ਜਿਹੜੇ ਕਿਸਾਨਾਂ ਦੇ ਅੰਦੋਲਨ ਦੀ ਬਲੀ ਦਿੱਤੀ ਆ, ਜੋ ਸਾਡਾ ਮੰਨਣਾ ਵਾ। ਔਰ ਹੁਣ ਸਮਝੋ ਵੀ ਪੰਜਾਬ ਦੇ ਅੰਦਰ ਵੀ ਭਾਜਪਾ ਆਮ ਆਦਮੀ ਪਾਰਟੀ ਗੱਠਜੋੜ ਚੱਲ ਰਿਹਾ ਵਾ। ਹੁਣ ਪੰਜਾਬ ਦੀ ਪ੍ਰੈਸ ਹੋਵੇ ਕੋਈ ਹੋਵੇ, ਅਸੀਂ ਸਾਫ਼ ਕਹਿਣਾ ਚਾਹੁੰਦੇ ਹਾਂ ਵੀ ਮਤ ਸੋਚੋ ਵੀ ਪੰਜਾਬ ਦੇ ਅੰਦਰ ਇਹ ਕਿਤੇ ਐਨਡੀਏ ਦਾ ਗੱਠਜੋੜ ਨੇ। ਮੇਰਾ ਮੇਰਾ ਵਿਅਕਤੀਗਤ ਹੀ ਮਤ ਹੈ ਇੱਥੇ, ਔਰ ਮੈਂ ਕਹਿੰਦਾ ਐਨਡੀਏ ਨੂੰ ਵੀ ਸੋਚਣਾ ਚਾਹੀਦਾ, ਪੁੱਛ ਲੈਣ ਕੇਜਰੀਵਾਲ ਨੂੰ ਵੀ, ਸੌਰੀ ਇੰਡੀਆ ਗੱਠਜੋੜ ਵਾਲਿਆਂ ਨੂੰ ਕਹਿਣਾ ਚਾਹੁੰਦਾ ਕਿ ਪੁੱਛ ਲੈਣ ਭਗਵੰਤ ਮਾਨ ਨੂੰ ਜਾਂ ਕੇਜਰੀਵਾਲ ਨੂੰ, ਉਹ ਮੋਦੀ ਦੇ ਗੱਠਜੋੜ ਦੇ ਵਿੱਚ ਹੈਗੇ ਆ ਤੇ ਇੰਡੀਆ ਗੱਠਜੋੜ ਦੇ ਵਿੱਚ ਹੈਗੇ ਆ। ਸਾਨੂੰ ਨਹੀਂ ਲੱਗਦਾ, ਸਾਨੂੰ ਲੱਗਦਾ ਵੀ ਇਹ ਦੋ ਹਜ਼ਾਰ ਸਤਾਈ ਦੇ ਵਿੱਚ ਆਪਣਾ ਭਾਜਪਾ ਨਾਲ ਰਲ ਕੇ ਇਲੈਕਸ਼ਨ ਲੜਨਗੇ ਤੇ ਕੋਈ ਦੋ ਰਾਏ ਨਹੀਂ ਹੈ, ਤਾਂ ਹੀ ਐਡਾ ਵੱਡਾ ਪ੍ਰਹਾਰ ਕੀਤਾ ਗਿਆ। ਅੰਦੋਲਨ ਕੱਲ੍ਹ ਵੀ ਚੱਲਦਾ ਸੀ, ਅੰਦੋਲਨ ਦਾ ਇੱਕ ਰੂਪ ਸੀਗਾ ਨਾ। ਅਸੀਂ ਸ਼ੰਭੂ ਤੇ ਖਨੌਰੀ ਬੈਠਣ ਲਈ ਆਏ ਸੀਗੇ, ਅਸੀਂ ਦਿੱਲੀ ਜਾਣ ਵਾਸਤੇ ਆਏ ਸੀਗੇ। ਰਸਤੇ ਰੋਕ ਕੇ ਮਜਬੂਰਨ ਸਾਨੂੰ ਇੱਥੇ ਬਾਲਿਆ ਗਿਆ, ਅਸੀਂ ਬੈਠੇ ਹਾਂ। ਜੇ ਦਿੱਲੀ ਜਾਣ ਦਿੱਤਾ ਜਾਂਦਾ ਹੁੰਦਾ ਤੇ ਆਪਾਂ ਦਿੱਲੀ 'ਚ ਵੀ ਰਸਤੇ ਰੁਕੇ ਰਹੇ, ਉਹ ਵੀ ਸਰਕਾਰ ਦੀ ਨਾਕਾਮੀ ਸੀ, ਅਸੀਂ ਤਾਂ ਜਗ੍ਹਾ ਮੰਨਦੇ ਰਹੇ। ਹਾਂ, ਜਿਹੜਾ ਧਰਨਾ ਆਪਣਾ ਚੰਡੀਗੜ੍ਹ ਲੱਗਣਾ ਸੀ ਉਹਦੇ ਵਿੱਚ ਚੌਂਤੀ ਸੈਕਟਰ ਮੰਗਿਆ ਸੀਗਾ, ਉਹਨੂੰ ਕੁੱਖ ਦੇ ਦਿੱਤਾ ਗਿਆ। ਜਿਹੜਾ ਧਰਨਾ ਡੱਲੇਵਾਲ ਦੇ ਪਿੰਡ ਲੱਗਾ ਸੀ ਉਹਨੂੰ ਬੈਰੀਕੇਟਿੰਗ ਕਰਕੇ ਉਹਨੂੰ ਕੋ ਖਤਮ ਕਰ ਦਿੱਤਾ ਗਿਆ। ਜਿਹੜਾ ਧਰਨਾ ਇੱਥੇ ਇਕੱਠ ਕਰਨ ਲਈ ਪੁਆਧ ਦੇ ਲੋਕਾਂ ਨੇ ਵੀ ਅਸੀਂ ਕਿਸਾਨਾਂ ਦੇ ਨਾਲ ਆ, ਉਹਨੂੰ ਇਕੱਠੇ ਨਹੀਂ ਹੋਣ ਦਿੱਤਾ ਗਿਆ। ਇਹ ਸਰਕਾਰ ਦੀ ਨੀਅਤ ਤੇ ਨੀਤੀ ਆ, ਪਰ ਅਸੀਂ ਕਹਿੰਦੇ ਕਦੇ ਵੀ ਸਰਕਾਰ ਰੋਕ ਨਹੀਂ ਪਊਗੀ। ਅੱਜ ਵੀ ਕਿਸਾਨ ਪੂਰੇ ਪੰਜਾਬ ਦੇ ਅੰਦਰ ਜਿਹੜਾ ਡੀਸੀ ਦਫ਼ਤਰਾਂ 'ਚ ਮੰਗ ਪੱਤਰ ਦੇਣ ਆਏ ਆ, ਜੇ ਅੱਜ ਨਹੀਂ ਰੁਕੇ ਹੋਏ ਤਾਂ ਅਗਲੇ ਐਲਾਨਾਂ 'ਚ ਵੀ ਕਿਸਾਨ ਰੁਕਣ ਵਾਲੇ ਨਹੀਂ ਹੈਗੇ। ਜਿਹੜੇ ਚੌਵੀ ਦੀ ਪੀਸੀ ਵਿੱਚ ਐਲਾਨ ਕੀਤੇ ਸੀਗੇ, ਉਹ ਐਲਾਨ ਜਿਉਂ ਦੇ ਤਿਉਂ ਰਹਿਣਗੇ, ਉਹਨਾਂ ਵਿੱਚ ਕੋਈ ਵੀ ਬਦਲਾਅ ਨਹੀਂ ਲਿਆਂਦਾ ਜਾਊਗਾ। ਮਨਦੀਪ ਸਿੰਘ ਜੀ ਸਿੱਧੂ ਪ੍ਰੈਸ ਨੂੰ ਇਹ ਗੱਲ ਕਹਿੰਦਾ, ਮਿੱਤਰ ਆ ਸਾਡਾ ਮਨਦੀਪ ਸਿੰਘ ਇੱਥੋਂ ਦਾ ਡੀਆਈਜੀ ਰੇਂਜ ਦਾ, ਵੀ ਮੈਂ ਕਿਹੜਾ ਰਿਟਾਇਰ ਹੋ ਚੱਲਿਆ। ਤੇ ਅਸੀਂ ਅਸੀਂ ਸਿੱਧੂ ਸਾਹਿਬ ਨੂੰ ਕਹਿੰਦੇ, ਅਸੀਂ ਕਿਹੜਾ ਜਥੇਬੰਦੀਆਂ ਛੱਡ ਚੱਲੇ, ਅਸੀਂ ਵੀ ਜੀਂਦੇ ਜਾਗਦੇ ਹਾਂ। ਹਾਂ, ਕਿਤੇ ਤੁਹਾਡੇ ਨਾਲ ਕੋਈ ਵਿਅਕਤੀਗਤ ਹੀ ਸਾਡਾ ਰੌਲਾ ਨਹੀਂ, ਜੇ ਰਿਟਾਇਰ ਹੋ ਵੀ ਜਾਓਗੇ, ਜਿਵੇਂ ਦੋ ਇਹ ਕੀ ਕਹਿੰਦੇ ਉਹਨੂੰ, ਦੋ ਜਸਕਰਨ ਸਿੰਘ ਅਤੇ ਇੱਕ ਭਾਰਗਵ, ਹੁਣ ਨਾ ਠੇਕੇ ਤੇ ਰੱਖੇ ਹੀ ਹੋਏ ਨੇ ਨਾ ਪੰਜਾਬ ਸਰਕਾਰ ਨੇ, ਤੁਸੀਂ ਵੀ ਠੇਕੇ ਤੇ ਭਰਤੀ ਹੋ ਕੇ ਆ ਜਾਓ, ਕੋਈ ਰੌਲਾ ਨਹੀਂ ਹੈਗਾ। ਅਸੀਂ ਰਹਿਣਾ, ਮੋਰਚੇ ਵੀ ਲੱਗਦੇ ਰਹਿਣੇ, ਅੰਦੋਲਨ ਵੀ ਚੱਲਦੇ ਰਹਿਣੇ ਆ। ਹੋ ਸਕਦਾ ਕੱਲ੍ਹ ਨੂੰ ਇਹ ਲੋਕਾਂ ਦੇ ਮਰਜ਼ੀ ਆਪਦੀ, ਲੋਕ ਕਿਹਨੂੰ ਜਿਤਾਉਣਾ ਕਿਹਨੂੰ ਹਰਾਉਣਾ ਚਾਹੁੰਦੇ, ਭਗਵੰਤ ਮਾਨ ਸਰਕਾਰ ਰਵੇ ਕਿ ਨਾ ਰਵੇ, ਪਰ ਪੰਜਾਬ ਦੇ ਲੋਕ ਕਿਉਂਕਿ ਡੈਮੋਕ੍ਰੇਸੀ ਇਸ ਮੁਲਕ ਵਿੱਚ ਅੰਦੋਲਨ ਕਰਦੇ ਸੀ, ਕਰਦੇ ਰਹਿਣਗੇ, ਉਹ 'ਚ ਕੋਈ ਰੌਲਾ ਨਹੀਂ ਹੈਗਾ। ਤੋ ਇਸ ਕਰਕੇ ਅੰਦੋਲਨ ਜਾਰੀ ਰਹਿਣਾ ਹੈਗਾ। ਅੰਦੋਲਨ ਦਾ ਕੱਲ੍ਹ ਨੂੰ ਰੂਪ ਕੀ ਹੋਵੇ, ਇਹ ਇਹ ਦੋਵੇਂ ਮੋਰਚੇ ਡਿਸਾਈਡ ਕਰਨਗੇ। ਸਾਡੀ ਤਾਂ ਸਮਝ ਹੈਗੀ ਵੀ ਸਾਰਿਆਂ ਨੂੰ ਇਕੱਠੇ ਹੋ ਕੇ ਅੰਦੋਲਨ ਕਰਨਾ ਚਾਹੀਦਾ, ਕਿਉਂਕਿ ਹੁਣ ਪਹਿਲੋਂ ਅਸੀਂ ਦੇਖਿਆ ਮੁਗਲਾਂ ਦੇ ਸਮੇਂ 'ਚ ਨੀਤੀ ਬਣਦੀ ਸੀ ਇਰਾਨ ਦੇ ਵਿੱਚ, ਨੀਤੀ ਬਣਦੀ ਸੀ ਅਫਗਾਨਿਸਤਾਨ ਦੇ ਵਿੱਚ, ਔਰ ਉਹ ਲਾਹੌਰ ਦਰਬਾਰ ਤੇ ਦਿੱਲੀ ਦਰਬਾਰ ਨੂੰ ਰਲ ਕੇ ਸਾਡੇ ਤੇ ਹਮਲਾਵਰ ਹੁੰਦੇ ਸੀ। ਹੁਣ ਨੀਤੀ ਤਾਂ ਬਣਦੀ ਆ ਵਾਸ਼ਿੰਗਟਨ ਦੇ ਵਿੱਚ ਕਾਰਪੋਰੇਟ ਦੀ, ਤੇ ਹੁਣ ਜਿਹੜਾ ਦਿੱਲੀ ਦਰਬਾਰ ਆ ਉਹ ਚੰਡੀਗੜ੍ਹ ਦਰਬਾਰ ਨਾਲ ਰਲ ਕੇ ਸਾਡੇ ਤੇ ਹਮਲਾ ਕਰਦਾ। ਤੇ ਅਸੀਂ ਕਹਿੰਦੇ ਜਿਹੜਾ ਚੰਡੀਗੜ੍ਹ ਦੇ ਵਿੱਚ ਚੰਗੇਜ਼ ਖਾਂ ਬੈਠਾ, ਪਹਿਲੋਂ ਇਹਦੇ ਨਾਲ ਨਿਬੜ ਲਈਏ ਸਾਰੇ। ਤੁਹਾਨੂੰ ਪਤਾ ਮੁੱਤਰੂ ਮੁੱਤਰੂ ਸ਼ਬਦ ਚੇਤੇ ਆ ਗਏ ਨਾ ਪ੍ਰੈਸ ਨੂੰ, ਪਹਿਲੋਂ ਇਹਦਾ ਕੰਡਾ ਕੱਢ ਲਈਏ, ਫਿਰ ਦਿੱਲੀ ਨਾਲ ਵੀ ਨਿਬੜਾਂਗੇ। ਦਿੱਲੀ ਦੇ ਖਿਲਾਫ ਵੀ ਅੰਦੋਲਨ ਜਾਰੀ ਰਹੂਗਾ, ਆਪਣੀਆਂ ਬਾਰਾਂ ਮੰਗਾਂ ਤੇ ਅੰਦੋਲਨ ਜਾਰੀ ਰੱਖਾਂਗੇ। ਸਾਰੇ ਵਿਚਾਰ ਕਰਕੇ ਅੰਦੋਲਨ ਦਾ ਅਗਲਾ ਕੀ ਰੂਪ ਹੋਵੇ ਇਹਦੇ ਤੇ ਚਰਚਾ ਕਰਾਂਗੇ ਤੁਹਾਡੇ ਨਾਲ। ਇਸ ਕਰਕੇ ਆਏ ਸੀ ਵੀ ਸ਼ੰਭੂ ਇਸ ਦੇਸ਼ ਦਾ ਹਿੱਸਾ ਵਾ, ਅਸੀਂ ਕਿਸਾਨ ਮਜ਼ਦੂਰ ਇਸ ਦੇਸ਼ ਦਾ ਹਿੱਸਾ ਵਾ, ਸ਼ੰਭੂ ਤੇ ਆਉਣੋਂ ਸਾਨੂੰ ਕੋਈ ਨਹੀਂ ਰੋਕ ਸਕਦਾ। ਜਿੰਨੇ ਵੀ ਪੁਆਧ ਦੇ ਲੋਕ ਨੇ, ਅਸੀਂ ਇਹਨਾਂ ਲਈ ਵੱਖਰਾ ਸਮਾਂ ਕੱਢਾਂਗੇ, ਇਹਨਾਂ ਪਿੰਡਾਂ 'ਚ ਜਾਵਾਂਗੇ। ਹਰਿਆਣੇ ਦੇ ਨਜ਼ਦੀਕ ਦੇ ਲੋਕਾਂ ਨੇ, ਪੁਆਧ ਵਾਲੇ ਇਹਨਾਂ ਪਿੰਡਾਂ ਨੇ, ਆ ਬਾਜਵਾ ਢਾਬੇ ਤੇ ਬੈਠੇ ਇਹਨਾਂ ਸਾਰਿਆਂ ਨੇ ਜਿੰਨਾ ਅੰਦੋਲਨ ਦਾ ਸਹਿਯੋਗ ਦਿੱਤਾ, ਪੱਤਰਕਾਰ ਭਾਈਚਾਰੇ ਨੇ ਸਹਿਯੋਗ ਦਿੱਤਾ, ਅਸੀਂ ਸਾਰਿਆਂ ਦੇ ਧੰਨਵਾਦੀ ਹਾਂ। ਮੁਸ਼ਕਲਾਂ 'ਚ ਵੀ ਅੜੇ ਰਹੇ, ਭਾਵੇਂ ਸਮੱਸਿਆ ਵੀ ਆਉਂਦੀਆਂ ਸੀ, ਸਾਡੇ ਕਰਕੇ ਆਮ ਜਨਤਾ ਨੂੰ ਬਹੁਤ ਸਾਰੀਆਂ ਤਕਲੀਫਾਂ ਆਈਆਂ ਹੋਣਗੀਆਂ, ਸਰਕਾਰ ਦਾ ਜ਼ਬਰ ਝੱਲਿਆ ਇਹਨਾਂ ਨੇ, ਪਰ ਸਾਡਾ ਸਾਥ ਨਹੀਂ ਛੁੱਟਿਆ। ਅਸੀਂ ਇਹਨਾਂ ਪਿੰਡਾਂ ਵਿੱਚ ਆਵਾਂਗੇ, ਲੋਕਾਂ ਤੱਕ ਜਾਵਾਂਗੇ, ਜਿਹੜਾ ਇਹਨਾਂ ਨੇ ਸਾਥ ਦਿੱਤਾ ਉਹਦਾ ਧੰਨਵਾਦ ਵੀ ਕਰਾਂਗੇ। ਔਰ ਅਸੀਂ ਅਪੀਲ ਕਰਾਂਗੇ ਕਿ ਸਾਰੀ ਜਨਤਾ ਨੂੰ ਕਿਸੇ ਜਥੇਬੰਦੀ ਨਾਲ ਜੁੜ ਜਾਓ, ਜਥੇਬੰਦ ਹੋਣਾ ਚਾਹੀਦਾ, ਜਥੇਬੰਦ ਹੋਇਆਂ ਤੋਂ ਬਗੈਰ ਗੁਜ਼ਾਰਾ ਨਹੀਂ। ਇਹ ਜੇ ਇਕੱਲੇ ਇਕੱਲੇ ਰਹੇ ਤੇ ਮਾਰ ਖਾਵਾਂਗੇ, ਨਾ ਤਾਂ ਸਾਡੀਆਂ ਜ਼ਮੀਨਾਂ ਛੱਡਣੀਆਂ ਅਗਲਿਆਂ ਨੇ, ਨਾ ਛੋਟੀ ਦੁਕਾਨਦਾਰੀ ਛੱਡਣੀ ਹੈਗੀ ਆ, ਨਾ ਰੁਜ਼ਗਾਰ ਦੇਣਾ ਹੈਗਾ, ਨੌਜਵਾਨੀ ਨੂੰ ਖਾਣ ਨੂੰ ਫਿਰਦੇ। ਇਸ ਕਰਕੇ ਸਾਰਿਆਂ ਨੂੰ ਇਕੱਠੇ ਹੋ ਕੇ ਲੜਨਾ ਚਾਹੀਦਾ। ਜਿੱਥੋਂ ਤੱਕ ਸਵਾਲ ਹੈ ਪੱਤਰਕਾਰ ਭਾਈਚਾਰੇ ਦਾ, ਜਿਹੜੇ ਇਸ ਮੋਰਚੇ ਨੂੰ ਕਵਰੇਜ ਕਰ ਰਹੇ ਸੀ, ਪ੍ਰਭਜੀਤ ਸਿੰਘ, ਗੁਰਸ਼ਮਸ਼ੀਰ, ਮਨਦੀਪ ਪੁਨੀਆ, ਸੰਦੀਪ, ਔਰ ਜਿਹੜਾ ਮੇਰੇ ਨਾਲ ਦੋ ਪੱਤਰਕਾਰ ਸੀਗੇ, ਇੱਕ ਤਾਂ ਕੁਲਦੀਪ ਜਿਹੜਾ ਸਪੋਕਸਮੈਨ ਦਾ ਸੀ, ਮਨਦੀਪ ਸਿੰਘ ਕੰਗ, ਜਿਹੜਾ ਮੇਰੇ ਸਾਹਮਣੇ ਜਦੋਂ ਮੈਨੂੰ ਗ੍ਰਿਫਤਾਰ ਕੀਤਾ, ਬਹੁਤ ਦੁਰਵਿਹਾਰ ਕੀਤਾ ਹੈਗਾ ਪੁਲਿਸ ਨੇ ਉਹਨਾਂ ਦੇ ਨਾਲ। ਤੋਂ ਅਸੀਂ ਮਨਜੋਤ ਮਨਜੋਤ ਸਿੰਘ ਕੰਗ ਤੋਂ ਇਸ ਗੱਲ ਦੀ ਨਿੰਦਿਆ ਕਰਦੇ ਹਾਂ। ਪ੍ਰੈਸ ਜੇ ਕਵਰੇਜ ਕਰਦੀ ਆ ਤੇ ਪ੍ਰੈਸ ਤਾਂ ਸਾਨੂੰ ਵੀ ਕਵਰੇਜ ਕਰਦੀ ਆ, ਸਰਕਾਰ ਨੂੰ ਵੀ ਕਵਰੇਜ ਕਰਦੀ ਆ, ਉਹਨਾਂ ਦਾ ਹੱਕ ਆ। ਇੱਕ ਜੇ ਚੌਥਾ ਸਤੰਭ ਹੈ ਮੁਲਕ ਦਾ, ਤੇ ਪ੍ਰੈਸ ਤੇ ਵੀ ਭਗਵੰਤ ਸਰਕਾਰ ਨੇ ਹਮਲਾਵਰ ਹੋਈ ਆ ਕਿ ਭਗਵੰਤ ਮਾਨ ਦੀ ਸਰਕਾਰ ਦੇ ਹਿਸਾਬ ਨਾਲ ਸਾਰੀਆਂ ਚੀਜ਼ਾਂ ਵਿਖਾਲੀਆਂ ਜਾਣ। ਅਸੀਂ ਕਹਿੰਦੇ ਭਗਵੰਤ ਮਾਨ ਜੀ, ਤੁਹਾਡੀ ਪੀਏਯੂ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਕਹਿੰਦੀ ਵੀ ਪੰਜ ਕਿਸਾਨ ਰੋਜ਼ ਖੁਦਕੁਸ਼ੀਆਂ ਕਰ ਰਹੇ ਕਰਜ਼ੇ ਕਰਕੇ। ਅੱਜ ਵੀ ਪੰਜਾਬ ਦੇ ਅੰਦਰ ਇੱਕ ਕਿਸਾਨ ਨੇ ਖੁਦਕੁਸ਼ੀ ਕੀਤੀ ਆ। ਲੱਖਾਂ ਕਿਸਾਨ ਦੇਸ਼ ਵਿੱਚ ਖੁਦਕੁਸ਼ੀਆਂ ਕਰਕੇ ਕਰਜ਼ੇ ਕਰਕੇ। ਕਿਸੇ ਨੂੰ ਤਕਲੀਫ ਹੈਗੀ ਆ, ਜ਼ਰੂਰ ਦੱਸਿਓ। ਕਿਸਾਨਾਂ ਮਜ਼ਦੂਰਾਂ ਦੀਆਂ ਬੇਰੀਆਂ ਬਥੇਰੀਆਂ ਤਕਲੀਫਾਂ ਨੇ, ਉਹ ਤਕਲੀਫਾਂ ਦੂਰ ਕਰਨ ਵਾਸਤੇ ਐਮਐਸਪੀ ਲੀਗਲ ਗਰੰਟੀ ਕਾਨੂੰਨ, ਕਿਸਾਨਾਂ ਮਜ਼ਦੂਰਾਂ ਦੇ ਕਰਜ਼ੇ ਦੀ ਲੜਾਈ ਅਸੀਂ ਸ਼ੁਰੂ ਕੀਤੀ ਸੀ ਔਰ ਇਹ ਲੜਾਈ ਨੂੰ ਲਗਾਤਾਰ ਜਾਰੀ ਰੱਖਾਂਗੇ। ਧੰਨਵਾਦ।
कहना तो यही चाहेंगे कि जो सरकार ने उन्नीस तारीख को तशद्दुद किया है, मीटिंग भी दी, वहाँ सेंटर के साथ मीटिंग चल रही थी और मीटिंग के अंदर ही इन्होंने अपनी जो गतिविधियाँ की हैं, मीटिंग के अंदर पुनिया साहब और तारू चक जी ने वादा भी किया भी ऐसी कोई बात नहीं है, किसानों के खिलाफ कोई भी ऐसा मोर्चा नहीं खोला जाएगा। और जो इनकी मंशा थी ये साफ हो गई है कि जो सरकार है यहाँ पर वो बीजेपी की सरकार है और अमित शाह जी के कहने के ऊपर इस आंदोलन को इन्होंने पुरतुत किया है। लेकिन हम सेंटर की सरकार को और पंजाब सरकार को बताना चाहते हैं, हमने अपने एमएसपी गारंटी कानून बनवाने के लिए हर तरह का आंदोलन करेंगे, संघर्ष करेंगे। जब तक हमारे हक के कानून नहीं बन जाते हम अपने संघर्ष को तब तक जारी रखेंगे। ऐसा यहाँ से उठाकर शंभू से और खनौरी से ये सरकारें सोचेंगी किसानों की जो मांगे हैं या किसानों का आंदोलन है वो दबा लिया गया, ऐसा नहीं है। हम दोबारा फिर से अपना जो आंदोलन है उसको मजबूत करेंगे और अपना दिल्ली जाएं, जो भी करें, अपने आंदोलन को सुचारू रूप से चलाएंगे। और यहाँ के जो प्रशासन ने हमारे लीडर साहबानों के साथ लाठीचार्ज किया है, उनके साथ धक्काशाही की है और यहाँ से जो सामान है खुर्द बुर्द किया है। यहाँ पर जो लोगों ने इनका आंदोलन में साथ दिया उनको इन्होंने गिफ्ट के रूप में ट्रेनी और सामान दिया है। और शर्म की बात है, पुलिस अधिकारियों के नाम भी हैं जो सिलेंडर वगैरह भी उठा कर ले गए हैं। हर चीज़ का हिसाब सरकार को देना होगा। जब सारी चीज़ एक्स डी आई जी साहब कहते थे कि सारे का सारा कैमरे की निगरानी के अंदर है, कैमरे की निगरानी में हम इसको धरने को साइड में करेंगे। लेकिन वो कैमरा कहाँ है जिस कैमरे के अंदर सैकड़ों ट्रालियां चोरी हुई और उन लोगों ने धक्काशाही की, किसानों के साथ मारपीट की और इतना सामान, खाने पीने तक के सामान की भी चोरी, फ्रिज, टीवी, टेलीविजन और ए सी वगैरह भी सरकार और प्रशासन और सरकार के नुमाइंदे जो सरकार की वाह वाही लूटते हैं सब गांवों के अंदर, उन लोगों ने मिलकर जो किसानों के साथ, किसानी के साथ धोखा किया है, उनको पंजाब और पूरे देश के लोग कभी भी माफ नहीं करेंगे। सरकार से हर एक चीज का हिसाब लिया जाएगा।
ਗੁਰਧਿਆਨ ਗੱਲ ਕਰਨ ਕਰ ਦਿੱਤਾ।
और आगे की बात गुरध्यान सिंह जी।
ਪੱਤਰਕਾਰ ਸਾਥੀਆਂ ਦੇ ਮਾਧਿਅਮ ਰਾਹੀਂ ਸਮੁੱਚੇ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦੇ ਹਾਂ, ਬੇਨਤੀ ਕਰਦੇ ਹਾਂ, ਜਿਹੜੀ ਆਪ ਸਰਕਾਰ ਨੇ, ਭਗਵੰਤ ਮਾਨ ਦੀ ਸਰਕਾਰ ਨੇ ਕਿਸਾਨ ਮਜ਼ਦੂਰਾਂ ਨਾਲ ਧੋਖਾ ਕਰਿਆ ਆ, ਬਜ਼ੁਰਗਾਂ ਨਾਲ ਜਿਹੜੇ ਪੂਰਾ ਤਸ਼ੱਦਦ ਕਰਿਆ ਜਾਂ ਸਾਡੀਆਂ ਬੀਬੀਆਂ ਭੈਣਾਂ ਨਾਲ ਤਸ਼ੱਦਦ ਕਰਿਆ ਬਿਨਾਂ ਕਿਸੇ ਕਾਰਨ ਤੇ, ਸੈਂਟਰ ਸਰਕਾਰ ਨਾਲ ਰਲ ਕੇ ਜਿੰਨੀ ਵੀ ਵਾਅਦਾ ਖਿਲਾਫੀ ਕਰੀ ਆ, ਉਹਦੇ ਵਿਰੁੱਧ ਇਕੱਤੀ ਮਾਰਚ ਨੂੰ ਪੂਰੇ ਪੰਜਾਬ ਦੇ ਵਿੱਚ ਜਿੰਨੇ ਵੀ ਆਪ ਦੇ ਐਮ ਐਲ ਏ, ਐਮ ਪੀ ਨੇ, ਉਹਨਾਂ ਦਾ ਘਰਾਂ ਦਾ ਘਿਰਾਓ ਕਰਨਾ। ਸਾਰੇ ਸਮੁੱਚੇ ਪੰਜਾਬ ਦੇ ਲੋਕਾਂ ਨੂੰ ਅਪੀਲ ਆ ਵੀ ਇਕੱਤੀ ਮਾਰਚ ਨੂੰ ਵੱਡੀ ਗਿਣਤੀ ਵਿੱਚ ਆਪ ਦੇ ਜਿੰਨੇ ਵੀ ਐਮ ਐਲ ਏ, ਐਮ ਪੀ ਨੇ ਆਪਦੇ ਹਲ ਹਲਕੇ ਵਿੱਚ ਪੈਂਦੇ ਨੇ, ਸਾਰਿਆਂ ਦਾ ਘਿਰਾਓ ਵੱਧ ਤੋਂ ਵੱਧ ਤੋਂ ਵੱਧ ਕੀਤਾ ਜਾਵੇ।
ਮੰਤਰੀਆਂ ਨੇ ਕਿਲੇ।
ਹਾਂਜੀ, ਅਹ ਇੱਕ ਤਾਂ ਇਹ ਆ ਵੀ ਜਿਹੜੀਆਂ ਬਾਰਾਂ ਮੰਗਾਂ ਸਾਡੀਆਂ ਜੋ ਤੋਂ ਸਟੈਂਡ ਆ। ਦੂਜੀ ਗੱਲ ਵੀ ਜਦੋਂ ਉੱਨੀ ਤਰੀਕ ਨੂੰ ਸਾਡੀ ਲੀਡਰਸ਼ਿਪ ਫੜ ਕੇ ਤੇ ਸਾਡੇ ਦੋਵੇਂ ਟਰੱਕ ਉਜਾੜੇ ਗਏ ਆ, ਬਹੁਤ ਵੱਡਾ ਤਸ਼ੱਦਦ ਕੀਤਾ ਵਾ। ਉਹਦੇ ਤੇ ਜਿਹੜਾ ਪੱਤਰਕਾਰ ਭਾਈਚਾਰੇ ਨੇ ਸਾਥ ਦਿੱਤਾ ਵਾ, ਉਹਨਾਂ ਦਾ ਸਪੈਸ਼ਲ ਧਿਆਨ ਧੰਨਵਾਦ ਕਰਦੇ ਆ। ਔਰ ਜਿਵੇਂ ਲੋਕ ਇੰਨੀ ਦਹਿਸ਼ਤ ਦੇ ਵਿੱਚੋਂ ਨਿਕਲ ਕੇ ਬਾਹਰ ਆਏ ਆ, ਜਿਵੇਂ ਅੱਜ ਵੀ ਡੀਸੀ ਦਫ਼ਤਰਾਂ ਦੇ ਬਹੁਤ ਵੱਡੇ ਧਰਨੇ ਲੱਗੇ ਆ, ਉਹਨਾਂ ਦਾ ਧੰਨਵਾਦ ਕਰਦੇ ਆ ਵੀ ਕਦੀ ਵੀ ਦਹਿਸ਼ਤ ਦੇ ਵਿੱਚ ਨਹੀਂ ਆਉਣਗੇ ਪੰਜਾਬ ਦੇ ਲੋਕ ਨੇ, ਦੇਸ਼ ਦੇ ਲੋਕ ਨੇ। ਔਰ ਜਿਹੜੀਆਂ ਬਾਰਾਂ ਮੰਗਾਂ ਉਹ ਸਾਡੀਆਂ ਸਟੈਂਡ ਕਰਦੀਆਂ ਵਾ। ਇਕੱਤੀ ਤਰੀਕ ਨੂੰ ਮੰਤਰੀਆਂ ਦੇ ਘਰਾਂ ਤੇ ਇੱਕ ਦਿਨਾਂ ਧਰਨਿਆਂ ਦਾ ਐਲਾਨ ਆ ਜੀ। ਉਹਦੇ ਵਿੱਚ ਆਗੂਆਂ ਦੀ ਰਿਹਾਈ ਹੋ ਗਈ। ਅਜੇ ਸਾਡਾ ਗਰਲਾਲ ਘਨੌਰ ਵਾਲਾ ਕੇਸ ਉੱਦਾਂ ਪਿਆ ਵਾ ਵੀ ਦੋ ਨੇ ਕਰਵਾਇਆ ਵਾ, ਉਹਦੀ ਐਮਐਲਏਸ਼ਿਪ ਜਿਹੜੀ ਉਹ ਰੱਦ ਹੋਵੇ ਔਰ ਜਿਹੜੇ ਅਫਸਰਾਂ ਨੇ ਤਸ਼ੱਦਦ ਕੀਤਾ ਵਾ ਉਹਨਾਂ ਅਫਸਰਾਂ ਤੇ ਬਣਦੀ ਕਾਰਵਾਈ ਤੇ ਪਰਚੇ ਹੋਣ, ਸਾਜ਼ਿਸ਼ਕਰਤਾ ਤੇ ਪਰਚਾ ਹੋਵੇ, ਪੂਰੇ ਸਮਾਨ ਦੀ ਭਰਪਾਈ ਉਹ ਪੰਜਾਬ ਸਰਕਾਰ ਕਰੇ ਜਾਂ ਕੇਂਦਰ ਤੋਂ ਕਰਵਾਵੇ, ਇਹ ਇਹਨਾਂ ਦੀ ਜ਼ਿੰਮੇਵਾਰੀ ਬਣਦੀ ਆ। ਉਹ ਮੰਤਰੀਆਂ ਦੇ ਘਰਾਂ ਦੇ ਧਰਨੇ ਜਿਹੜੇ ਆ ਉਹ ਇਕੱਤੀ ਤਰੀਕ ਨੂੰ ਲੱਗਣਗੇ।